ਉਹਨੂੰ ਕਹਿੰਦਾ ਮੈਨੂੰ ਇਹਦੇ ਵਿੱਚੋਂ ਕਹਿੰਦਾ ਕੁੜੀਆਂ ਵਾਲੀ ਫੀਲਿੰਗ ਨਹੀਂ ਆਉਂਦੀ, ਮੈਨੂੰ ਤਾਂ ਐਂ ਲੱਗਦਾ ਮੇਰੇ ਨਾਲ ਮੁੰਡਾ ਪਿਆ। ਇਹਨੂੰ ਕੁੜੀਆਂ ਵਾਲੀ ਫੀਲਿੰਗ ਮੇਰੀ ਬੇਟੀ ਚੋਂ ਆਉਣੀ ਕਿੱਥੇ ਆ, ਜਿਹਨੇ ਮਤਲਬ ਦਮਦਾਰ ਜਨਾਨੀਆਂ ਹੰਢਾਈਆਂ ਹੋਣ।
Gurwinder Kheri ਵਾਲਾ ਬਾਬਾ, ਜਿਹਦੀ ਆਪਣੇ ਸਹੁਰੇ ਪਰਿਵਾਰ ਨਾਲ ਲੜਾਈ ਹੋਈ ਆ ਬੀਤੇ ਦਿਨ ਹੀ, ਜਿਸ ਦੇ ਵਿੱਚ ਹੁਣ ਗੁਰਵਿੰਦਰ ਬਾਬੇ ਦੀ ਸੱਸ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਗੁਰਵਿੰਦਰ ਬਾਬੇ ਖੇੜੀ ਵਾਲੇ ਦੀ ਸੱਸ ਦਾ ਕਹਿਣਾ ਗਾ ਕਿ ਇਹ ਖੇੜੀ ਵਾਲਾ ਬਾਬਾ ਹੁਣ ਕਹਿੰਦਾ ਗਾ ਕਿ ਮੈਨੂੰ ਤੇਰੀ ਕੁੜੀ ਨਾਲ ਸੌਣ ਦੇ ਵਿੱਚ ਕੋਈ ਸਵਾਦ ਨਹੀਂ ਆਉਂਦਾ, ਮੈਨੂੰ ਇੱਦਾਂ ਲੱਗਦਾ ਜਿਵੇਂ ਮੈਂ ਕਿਸੇ ਮੁੰਡੇ ਨਾਲ ਪਿਆ ਹੁੰਨਾ ਗਾ, ਮੈਨੂੰ ਤੇਰੀ ਕੁੜੀ ਨਾਲ ਸੌਣ ਦੇ ਵਿੱਚ ਕੋਈ ਸਵਾਦ ਨਹੀਂ ਆਉਂਦਾ। ਇਹ ਖੇੜੀ ਵਾਲੇ ਬਾਬੇ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ ਉਸਦੀ ਸੱਸ ਦੁਆਰਾ ਕਿ ਇਹ ਮੇਰੀ ਕੁੜੀ ਨੂੰ ਪਸੰਦ ਹੀ ਨਹੀਂ ਕਰਦਾ ਤੇ ਨਾ ਹੀ ਉਸ ਨਾਲ ਕੋਈ ਸੰਬੰਧ ਬਣਾਉਂਦਾ ਗਾ। ਤੇ ਇਹ ਖੇੜੀ ਵਾਲਾ ਬਾਬਾ ਜੋ ਹੈਗਾ ਗਾ, ਇਹ ਹੱਟੀਆਂ ਕੱਟੀਆਂ ਕੁੜੀਆਂ ਨਾਲ ਸੰਬੰਧ ਬਣਾਉਣੇ ਪਸੰਦ ਕਰਦਾ ਗਾ, ਇਸ ਨੂੰ ਮੇਰੀ ਪਤਲੀ ਜਿਹੀ ਕੁੜੀ ਕਿੱਥੋਂ ਪਸੰਦ ਆ ਜੂਗੀ, ਇਹ ਖੇੜੀ ਵਾਲੇ ਬਾਬੇ ਦੀ ਸੱਸ ਦਾ ਕਹਿਣਾ ਗਾ। ਤੇ ਨਾਲ ਦੀ ਨਾਲ ਖੇੜੀ ਵਾਲੇ ਬਾਬੇ ਦਾ ਵੀ ਇਹੀ ਕਹਿਣਾ ਗਾ ਕਿ ਮੇਰੀ ਸੱਸ ਬਹੁਤ ਜ਼ਿਆਦਾ ਗਲਤ ਆ ਗਈ, ਮੇਰੀ ਵਾਈਫ ਆ ਜਿਹੜੀ ਕਿ ਉਹ ਸਹੀ ਆ ਗਈ, ਪਰ ਮੇਰੀ ਸੱਸ ਆ ਜਿਹੜੀ ਕਿ ਉਹ ਬਹੁਤ ਗਲਤ ਆ ਗਈ। ਤੇ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਮੇਰੀ ਸੱਸ ਦੇ ਤਕਰੀਬਨ ਤਿੰਨ ਤੋਂ ਚਾਰ ਵਿਆਹ ਹੋ ਚੁੱਕੇ ਨੇ ਹੁਣ ਤੱਕ, ਤੇ ਜਿਹੜੀ ਤਿੰਨ ਤੋਂ ਚਾਰ ਵਿਆਹ ਕਰਵਾ ਸਕਦੀ ਆ ਉਹ ਕਿੰਨੀ ਕੁ ਸਹੀ ਹੋ ਸਕਦੀ ਆ। ਬਾਕੀ ਤੁਹਾਨੂੰ ਕੌਣ ਸਹੀ ਲੱਗਦਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।